ਕੇਂਦਰ ਦੇ ਬਜਟ ਬਾਰੇ ਪ੍ਰੋਫੈਸਰ ਸੰਜੀਵ ਚੱਡਾ ਨਾਲ ਗੱਲ ਕਰਦੇ ਹਾਂ। ਸੀਆਈਏ ਵਿੱਚ ਜੋ ਮੰਥਨ ਹੋਇਆ ਬਜਟ ਨੂੰ ਲੈ ਕੇ, ਉਹਦੇ ਵਿੱਚ ਇਹਨਾਂ ਨੇ ਭਾਗ ਲਿਆ, ਗੱਲ ਕਰਾਂਗੇ। ਚੱਡਾ ਸਾਹਿਬ, ਕੀ ਤੁਹਾਨੂੰ ਨਜ਼ਰ ਆਉਂਦਾ ਬਜਟ ਪਿਛਲੇ ਸਾਲਾਂ ਦੇ ਮੁਕਾਬਲੇ ਕੁਝ ਨਵਾਂ ਹੈ ਇਸ ਬਜਟ ਦੇ ਵਿੱਚ?
ਦੇਖੋ, ਜੋ ਮੈਨੂੰ ਇਸ ਬਜਟ 'ਚ ਅਲੱਗ ਲੱਗਿਆ ਕਿ ਐਤਕੀ ਐਗਰੀਕਲਚਰ ਸੈਕਟਰ ਦੇ ਉੱਪਰ ਕਾਫੀ ਜ਼ੋਰ ਪਾਇਆ ਗਿਆ, ਖਾਸ ਕਰ ਐਗਰੀਕਲਚਰ ਦੀ ਫੂਡ ਪ੍ਰੋਸੈਸਿੰਗ ਦੇ ਉੱਪਰ, ਜਿਵੇਂ ਕਾਟਨ ਔਰ ਫਿਰ ਇਸ ਤੋਂ ਇਲਾਵਾ ਸਾਡੇ ਕੁਝ ਹੋਰ ਜਿਹੜੀ ਫਸਲਾਂ ਨੇ ਉਹ, ਹਾਂ, ਐਡੀਬਲ ਆਇਲਸ ਹੈ, ਮਤਲਬ ਜਿਹੜੇ ਤੇਲ ਹੁੰਦੇ ਆ ਆਪਣੇ, ਔਰ ਇਸ ਤੋਂ ਇਲਾਵਾ ਪਲਸਿਸ ਹੈ, ਦਾਲਾਂ, ਉੜਦ ਦੀ ਦਾਲ, ਤੁਅਰ ਦੀ ਦਾਲ, ਮਸੂਰ ਦੀ ਦਾਲ। ਔਰ ਫਿਰ ਇਹਨਾਂ ਨੂੰ ਕਿਵੇਂ ਆਪਾਂ ਫਲ ਔਰ ਸਬਜ਼ੀਆਂ ਨੂੰ ਪ੍ਰੋਸੈਸਿੰਗ ਕਰਨਾ, ਜਿਵੇਂ ਕਿ ਉਹਦੇ ਕੈਚਅਪਸ ਹੋ ਗਏ ਜਾਂ ਉਹਦੇ ਜੈਮਸ ਵਗੈਰਾ ਹੋ ਗਏ। ਔਰ ਮਖਾਣਾ ਬੋਰਡ ਸੈਟਅਪ ਕਰ ਰਹੇ ਆ ਬਿਹਾਰ ਦੇ ਅੰਦਰ, ਉਹ ਉਹਨਾਂ ਨੂੰ ਮਿਲ ਗਿਆ। ਔਰ ਬਿਹਾਰ ਨੂੰ ਇੱਕ ਹੋਰ ਇੰਸਟੀਟਿਊਟ ਵੀ ਮਿਲ ਗਿਆ, National Institute for Food Technology and Entrepreneurship Management. So
ਬਿਹਾਰ ਦੇ ਵੱਲ ਕਾਫੀ ਧਿਆਨ ਆਇਆ ਇਸ ਬਜਟ ਦੇ ਵਿੱਚ, ਕੋਈ ਚੋਣਾਂ ਦਾ ਕੋਈ ਤਾਂ ਨਹੀਂ ਏਜੰਡਾ ਕਿ ਚੋਣਾਂ ਹੋ ਰਹੀਆਂ ਉੱਥੇ?
ਦੇਖੋ, ਇਹ ਹੁਣ ਪੋਲੀਟੀਕਲ ਐਕਸਪੀਡੀਐਂਸੀ ਹੈ, ਪੋਲੀਟੀਕਲ ਕਨਵੀਨੀਅੰਸ ਹੈ ਕਿ ਜਿਹੜੀ ਗਵਰਨਮੈਂਟ ਹੈ ਉਹ ਆਂਧਰਾ ਦੇ ਉੱਪਰ ਔਰ ਬਿਹਾਰ ਦੇ ਉੱਪਰ ਡਿਪੈਂਡੈਂਟ ਹੈ। ਤੇ ਪਿਛਲੀ ਵਾਰ ਆਂਧਰਾ ਨੂੰ ਮਿਲ ਗਿਆ ਸੀਗਾ ਇਹ ਜ਼ਿਆਦਾ, ਐਤਕੀ ਬਿਹਾਰ ਨੂੰ ਉਹ ਕਰ ਦਿੱਤਾ। ਔਰ ਫਿਰ ਅਗਲੀਆਂ, ਜਿਵੇਂ ਤੁਸੀਂ ਕਹਿ ਰਹੇ ਹੋ, ਚੋਣਾਂ ਵੀ ਆ ਰਹੀਆਂ ਨੇ ਤੇ ਉਹਨਾਂ ਨੂੰ ਕਾਫੀ ਕੁਝ ਮਿਲਿਆ। ਇੱਕ ਉਹਨਾਂ ਦਾ ਇੱਕ ਟੂਰਿਜ਼ਮ ਸਰਕਿਟ ਵੀ ਅਪਰੂਵ ਹੋ ਗਿਆ ਬੁੱਧਾ, ਲਾਰਡ ਬੁੱਧਾ ਦਾ, ਨਿਫਟਮ ਮਿਲ ਗਿਆ, ਮਖਾਨਾ ਬੋਰਡ ਮਿਲ ਗਿਆ ਹੈ ਨਾ, ਔਰ ਇੱਕ ਉਹਨਾਂ ਨੇ ਸਕਿਲਿੰਗ ਸੈਂਟਰ ਮਿਲ ਗਿਆ।
ਡਾਕਟਰ ਸਾਹਿਬ, ਜਦੋਂ ਆਪਾਂ ਐਗਰੀਕਲਚਰ ਦੀ ਗੱਲ ਕਰਦੇ ਹਾਂ, ਸਬਜ਼ੀਆਂ ਫਲਾਂ ਦੀ ਇੱਕ ਤਾਂ ਮਾਰਕੀਟਿੰਗ ਦੀ ਆ ਜਾਂਦੀ ਹੈ ਗੱਲ ਕਿ ਸਹੀ ਸਾਂਭ ਸੰਭਾਲ ਨਹੀਂ, ਇੱਕ ਕੋਲਡ ਸਟੋਰੇਜ ਦੀ ਚੇਨ ਨਹੀਂ ਹੈ ਪੂਰੇ ਇੰਡੀਆ ਦੇ ਵਿੱਚ, ਉਸ ਪਾਸੇ ਕੁਝ ਬਜਟ ਦੇ ਵਿੱਚ ਪੈਸਾ ਰੱਖਿਆ?
ਨਹੀਂ, ਇਹਨਾਂ ਨੇ ਸਪੈਸੀਫਾਈ ਕੁਛ ਨਹੀਂ ਕੀਤਾ ਹੈਗਾ। ਇਹਨਾਂ ਨੇ ਤਾਂ ਬੇਸਿਕਲੀ ਕਿਹਾ ਕਿ ਜਿਵੇਂ ਕਿ ਪਹਿਲੇ ਅਸੀਂ ਆਤਮ ਨਿਰਭਰ ਬਣਾਂਗੇ ਆਇਲਸ ਦੇ ਵਿੱਚ, ਐਵੇਂ ਹੀ ਆਤਮ ਨਿਰਭਰ ਬਣਾਂਗੇ ਪਲਸਿਸ। ਹੁਣ ਸਾਡੇ ਨਾ ਬੜੀ ਇੰਪੋਰਟ ਹੋ ਕੇ ਆ ਰਹੀਆਂ ਪਲਸਿਸ ਵੀ, ਆਇਲ ਵੀ ਬਾਹਰੋਂ ਆ ਰਹੀਆਂ। ਔਰ ਨਾਲ ਕਿਹਾ ਕਿ ਬਈ ਜੋ ਸਾਡੇ ਜਿਵੇਂ ਹੁਣ ਫਲ ਸਬਜ਼ੀ ਹੈ, ਉਹ ਖਰਾਬ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਤੁਸੀਂ ਕਿਹਾ, ਫੂਡ ਚੇਨ ਉਹਦੇ ਅੰਦਰ ਆਉਣਗੀਆਂ ਹੀ ਆਉਣਗੀਆਂ। ਅਗਰ ਲੈਟਸ ਸੇ ਅਸੀਂ ਪ੍ਰੋਸੈਸਿੰਗ ਦੀ ਗੱਲ ਕਰ ਰਹੇ ਹਾਂ ਤੇ ਪ੍ਰੋਸੈਸਿੰਗ ਦੇ ਅੰਦਰ ਕੋਲਡ ਸਟੋਰੇਜ ਹੋਣੀ ਹੀ ਹੈ, ਜਿਵੇਂ ਆਲੂ ਪਿਆਜ਼ ਦੇ ਹੁੰਦੇ ਆ, ਐਵੇਂ ਹੀ ਅਗਰ ਇਹਨਾਂ ਦੇ ਹੋਣਗੇ, ਕਿਉਂਕਿ I think more than 30 ਜਾਂ 40%, ਮੈਨੂੰ ਐਗਜ਼ੈਕਟ ਫਿਗਰ ਨਹੀਂ ਹੈ, ਜਿਹੜੀ ਕਿ ਆਪਣੀ ਫਲ ਔਰ ਸਬਜ਼ੀ ਖਰਾਬ ਹੀ ਹੋ ਜਾਂਦੀ ਹੈ। ਲੇਕਿਨ ਅਗਰ ਆਪਣੇ ਕੋਲ ਪ੍ਰੋਸੈਸਿੰਗ ਹੋਏਗਾ, ਕੋਲਡ ਸਟੋਰੇਜਸ ਚੇਨਸ ਹੋਣਗੀਆਂ ਤੇ ਉਹ ਬਿਹਤਰ ਹੋ ਜਾਣਗੇ। ਔਰ ਪਲੱਸ ਫੂਡ ਪ੍ਰੋਸੈਸਿੰਗ ਤੋਂ ਬਾਅਦ ਕੀ ਹੁੰਦਾ ਕਿ ਵੈਲਿਊ ਬਹੁਤ ਵੱਧ ਜਾਂਦੀ ਹੈ। ਲੈਟਸ ਸੇ ਅਗਰ ਐਪਲ 100 ਰੁਪਏ ਕਿਲੋ ਹੈ ਤੇ ਅਗਰ ਉਹ ਜੈਮ ਬਣ ਕੇ ਆਏਗਾ ਤੇ ਉਹ 400 500 ਰੁਪਏ ਕਿਲੋ ਆਏਗਾ। ਆਟਾ ਅਗਰ ਸਮਝ ਲਓ 20 ਰੁਪਏ, 25 30 ਰੁਪਏ ਕਿਲੋ ਹੈ, ਗੇਹੂੰ 25 ਰੁਪਏ ਕਿਲੋ ਹੈ ਤੇ ਆਟਾ ਬਣ ਕੇ 50 ਹੋ ਜਾਂਦੀ ਹੈ ਔਰ ਬ੍ਰੈਡ ਬਣ ਕੇ ਤੇ 100 ਤੋਂ ਵੀ ਉੱਪਰ ਚਲੀ ਜਾਂਦੀ ਹੈ।
ਡਾਕਟਰ ਸਾਹਿਬ, ਅਕਸਰ ਜਿਹੜੀ ਮਹਿੰਗਾਈ ਦੀ ਮਾਰ ਮੱਧ ਵਰਗ 'ਤੇ ਜ਼ਿਆਦਾ ਪੈਂਦੀ ਹੈ ਜਾਂ ਗਰੀਬ ਵਰਗ 'ਤੇ, ਜਿਹੜੀਆਂ ਸਬਜ਼ੀਆਂ ਫਲਾਂ ਦੇ ਰੇਟ ਇੱਕਦਮ ਵੱਧ ਹੋ ਜਾਂਦੇ ਆ। ਹੁਣ ਪਿਆਜ਼ ਇਸ ਵਾਰੀ ਘੱਟ ਹੀ ਨਹੀਂ ਹੋਇਆ, ਟਮਾਟੋ ਦੇਖ ਲਓ 80 ਰੁਪਏ ਤੱਕ ਪਹੁੰਚ ਗਿਆ। ਉਸ ਨੂੰ ਕੰਟਰੋਲ ਕਰਨ ਵਾਸਤੇ ਵੀ ਕੋਈ ਹੈ ਗੱਲ?
ਦੇਖੋ, ਇਹ ਨਾ ਕੀ ਰਹਿੰਦਾ ਕਿ ਪਹਿਲੇ ਤਾਂ ਇੱਕ ਡਿਮਾਂਡ ਐਂਡ ਸਪਲਾਈ ਗੈਪ ਹੈ ਔਰ ਦੂਜਾ ਕੀ ਹੈ ਕਿ ਜੋ ਮੈਨੂੰ ਜਿੰਨੀ ਕੁ ਨੌਲੇਜ ਹੈ ਇਹਦੇ ਬਾਰੇ ਕਿ ਬਈ ਕਈ ਵਾਰ ਕੀ ਹੁੰਦਾ ਕਿ ਜਾਂ ਤੇ ਉਹ ਮੌਸਮ ਦੀ ਮਾਰ ਪੈ ਗਈ ਤੇ ਉਹਦੇ ਨਾਲ ਕੀ ਹੈ ਕਿ ਸਪਲਾਈ ਤੇ ਵੱਧੀ ਨਹੀਂ ਹੈਗੀ, ਲੇਕਿਨ ਡਿਮਾਂਡ ਉਨੀ ਕੁ ਰਹੀ ਜਾਂ ਉਹਦੇ ਬਰਾਬਰ ਵੱਧ ਗਈ। ਕਈ ਵਾਰ ਜਿਵੇਂ ਫੈਸਟੀਵਲ ਸੀਜ਼ਨ ਹੈ ਜਾਂ ਸ਼ਾਦੀਆਂ ਦਾ ਸੀਜ਼ਨ ਹੈ ਤੇ ਨੈਚੁਰਲੀ ਡਿਮਾਂਡ ਵੱਧ ਗਈ ਤੇ ਉਹ ਰੇਟ ਵੱਧ ਜਾਏਗਾ। ਪਲੱਸ I think ਕੁਛ ਮੈਨੀਪੂਲੇਸ਼ਨ ਵੀ ਹੁੰਦੀ ਹੋਏਗੀ, ਜਿਹੜੇ ਵੱਡੇ ਵੱਡੇ ਵਪਾਰੀ ਆ ਉਹਨੂੰ ਕੋਲਡ ਸਟੋਰੇਜ ਲੈ ਗਏ, ਕੱਢਿਆ ਨਹੀਂ ਸਮਾਨ, ਤੇ ਉਹ ਮੈਨੀਪੂਲੇਸ਼ਨ ਵੀ ਹੁੰਦੀ। ਇਹਦਾ ਇੱਕ ਉਹ ਪੰਜਾਬ ਮੰਡੀਕਰਨ ਬੋਰਡ 'ਚ ਇੱਕ ਵਾਰ ਮੇਰੀ ਮੁਲਾਕਾਤ ਹੋ ਰਹੀ ਸੀ ਤੇ ਇਹਨਾਂ ਦੀ ਕੋਈ ਇੱਕ ਇੰਟੈਲੀਜੈਂਸ ਵੀ ਹੁੰਦੀ ਹੈ ਜੋ ਗਵਰਨਮੈਂਟ ਆਫ ਇੰਡੀਆ ਕੋਲ ਹੁੰਦੀ ਹੈ, ਤੇ ਉਹ ਮੈਨੂੰ ਦੱਸ ਰਹੇ ਸੀ ਕਿ ਕਹਿੰਦੇ ਅਗਰ ਉਹ ਪਹਿਲੇ ਹੀ ਉਹਨਾਂ ਨੂੰ ਇੱਕ ਪਤਾ ਲੱਗ ਜਾਂਦਾ ਆਪਣੀ ਇੰਟੈਲੀਜੈਂਸ ਨਾਲ ਕਿ ਐਤਕੀ ਅਗਰ ਇਹ ਮੌਸਮ ਚੱਲ ਰਿਹਾ ਤੇ ਆਪਣੀ ਫਸਲ ਪੂਰੀ ਆਏਗੀ, ਜ਼ਿਆਦਾ ਆਏਗੀ ਜਾਂ ਘੱਟ ਆਏਗੀ, ਤੇ ਉਹਦੇ ਤਹਿਤ ਨਾ ਉਹ ਆਪਣੀ ਜਿੰਨੀ ਸਟੇਟ ਗੌਰਮੈਂਟਸ ਨੂੰ ਹੈ, ਕਿਉਂਕਿ ਇਹ ਸਾਰਾ ਚੱਲਦਾ ਤੇ ਸਟੇਟ ਗੌਰਮੈਂਟ ਦੇ, ਸੈਂਟਰ ਦਾ ਕੋਈ ਜ਼ਿਆਦਾ ਰੋਲ ਹੈ ਨਹੀਂ ਇਹਦੇ, ਉਹ ਸਟੇਟ ਗੌਰਮੈਂਟਸ ਨੂੰ ਇੱਕ ਇਨਫੋਰਮੇਸ਼ਨ ਦੇ ਦਿੰਦੇ ਆ ਕਿ ਬਈ ਇਹ ਹੋਣ ਵਾਲਾ ਕਿ ਤੁਸੀਂ ਹਲੀ ਤੋਂ ਸਟੋਰੇਜ ਸ਼ੁਰੂ ਕਰ ਦਿਓ। ਤੇ ਜਿਹੜੇ ਥੋੜ੍ਹਾ ਜਿਹਾ ਸਮਾਰਟਲੀ ਕਰ ਲੈਂਦੇ ਆ, ਉੱਥੇ ਰੇਟ ਹੋ ਜਾਂਦਾ ਸਟੇਬਲਾਈਜ਼। ਲੇਕਿਨ ਅਗਰ ਨਹੀਂ ਕਰ ਪਾਉਂਦੇ ਔਰ ਫਿਰ ਆਪ ਵੀ ਥੋੜ੍ਹਾ ਦੂਜੇ ਤਰੀਕੇ ਨਾਲ ਸਮਾਰਟ ਬਣਦੇ ਆ, ਤੇ ਫਿਰ ਉਹ ਆਪਣੇ ਲੈਵਲ 'ਤੇ ਜੈਕ ਕਰ ਦਿੱਤਾ। ਜਿਵੇਂ ਸਪੋਜ਼ ਮੈਂ ਮਿਨਿਸਟਰੀ 'ਚ ਆ, ਮੈਨੂੰ ਪਤਾ ਲੱਗ ਗਿਆ ਔਰ ਤੁਸੀਂ ਮੇਰੇ ਦੋਸਤ ਹੋ, ਤੇ ਮੈਂ ਤੁਹਾਨੂੰ ਆਲਰੇਡੀ ਕਿਹਾ ਵੀ ਤੂੰ ਕਰ ਲੈ, ਵੀ 20 ਵਾਲਾ ਹੁਣ ਵੇਚੀ ਨਾ, ਉਹ ਕਿਸੇ ਟਾਈਮ ਤੈਨੂੰ 100 ਮਿਲਣਗੇ। ਤੋ ਅਗਰ ਤੇ ਗੌਰਮੈਂਟ ਲੈਵਲ 'ਤੇ ਹੋ ਜਾਏਗਾ ਤੇ ਆਮ ਜਨਤਾ ਨੂੰ ਫਾਇਦਾ ਮਿਲੇਗਾ, ਔਰ ਲੇਕਿਨ ਅਗਰ ਆਪਾਂ ਸਿਲੈਕਟਿਵ ਲੋਕਾਂ ਨੂੰ ਇਨਫੋਰਮੇਸ਼ਨ ਦੱਸਦੇ ਹਾਂ ਤੇ ਫਿਰ ਉਹਨਾਂ ਨੂੰ ਫਾਇਦਾ ਮਿਲੇਗਾ, ਆਮ ਜਨਤਾ ਨੂੰ ਤੇ ਉਹੀ ਮਹਿੰਗਾ ਹੀ ਲੈਣਾ ਪਏਗਾ।
ਟੈਕਨੋਲੋਜੀ ਦਾ ਦੌਰ ਆ, ਟੈਕਨੋਲੋਜੀ ਦੇ ਜਿਵੇਂ ਮੋਬਾਈਲ ਹੀ ਲੈ ਲਓ, ਇੱਥੇ ਨਹੀਂ ਬਣ ਰਹੇ ਉਸ ਲੈਵਲ ਦੇ, ਡਿਮਾਂਡ ਬਹੁਤ ਜ਼ਿਆਦਾ ਹੈ। ਇੰਡੀਆ ਸ਼ਾਇਦ ਸਭ ਤੋਂ ਬਿਗ ਮਾਰਕੀਟ ਹੈ ਇਸ ਦੀ, ਉਧਰ ਨੂੰ ਧਿਆਨ ਹੈ ਇਸ ਬਜਟ ਦੇ ਵਿੱਚ?
ਦੇਖੋ, ਇੱਕ ਤੇ ਨਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਇਹਨਾਂ ਨੇ ਐਤਕੀ ਗੱਲ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਪਹਿਲੇ ਆਪਾਂ ਹੈਲਥ ਦਾ ਸੀਗਾ, ਐਤਕੀ ਐਜੂਕੇਸ਼ਨ ਦੇ ਉੱਪਰ 5000 ਕਰੋੜ ਰੁਪਏ ਇਹਨਾਂ ਨੇ ਡਿਵੋਟ ਕੀਤਾ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ, ਔਰ ਸਕਿਲਿੰਗ ਜਿਹੜੀ ਹੈ ਉਹ ਦੂਜਾ ਆਸਪੈਕਟ ਹੈ। ਲੇਕਿਨ ਜੋ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਆਤਮ ਨਿਰਭਰ ਭਾਰਤ ਦੇ ਅੰਦਰ ਆਲਰੇਡੀ ਜਦ ਕੋਵਿਡ ਆਇਆ ਔਰ ਫਿਰ ਚਾਈਨਾ 'ਤੇ ਡਿਪੈਂਡ ਹੋ ਗਏ ਆਪਾਂ, ਚਾਈਨਾ ਦੇ ਡਿਪੈਂਡੈਂਸ ਤੋੜਨ ਵਾਸਤੇ ਉਹਨਾਂ ਨੇ PLI ਇੱਕ ਸਕੀਮ ਦਿੱਤੀ ਸੀਗੀ, ਪਰਫੋਰਮੈਂਸ ਲਿੰਕਡ ਇਨਸੈਂਟਿਵ, ਉਹਦਾ ਸੱਦਾ ਲਿਆ ਬੜੇ ਆਪਣੀ ਇੰਡਸਟਰੀਜ਼ ਨੇ ਔਰ ਉਹਦਾ ਫਾਇਦਾ ਉਠਾਇਆ। ਔਰ ਦੂਜਾ ਪਾਰਟ ਕੀ ਹੈ ਕਿ ਕੋਵਿਡ ਤੋਂ ਬਾਅਦ ਚਾਈਨਾ ਦਾ ਜਿਹੜਾ ਮਤਲਬ ਇਮੇਜ ਸੀ ਉਹ ਕਾਫੀ ਕੁਛ ਨੈਗੇਟਿਵ ਹੋ ਗਈ ਹੈ, ਤੇ ਹੁਣ ਤੁਸੀਂ ਦੇਖਿਆ ਹੋਣਾ ਫੋਕਸਕੌਨ ਵਗੈਰਾ ਵੀ ਇੰਡੀਆ ਦੇ ਅੰਦਰ ਆ ਗਈ ਹੈ, ਬੰਬੇ ਦੇ ਅੰਦਰ, ਮਹਾਰਾਸ਼ਟਰ 'ਚ ਉਹਨਾਂ ਨੇ ਸ਼ੁਰੂ ਕੀਤਾ। ਔਰ ਇੰਡੀਆ ਦੇ ਅੰਦਰ ਇਸ ਟਾਈਮ ਸਭ ਤੋਂ ਜ਼ਿਆਦਾ ਜੋ ਐਪਲ ਦੇ ਪ੍ਰੋਡਕਟ ਹੈ ਉਹ ਇੰਡੀਆ 'ਚ ਬਣ ਰਿਹਾ ਔਰ ਇੰਡੀਆ ਤੋਂ ਹੀ ਅੱਗੇ ਇੰਪੋਰਟ ਹੋ ਰਿਹਾ। ਬਟ ਓਨਲੀ ਸਾਨੂੰ ਉਹਦੇ 'ਚ ਕੀ ਦਿੱਕਤ ਹੈ ਕਿ ਵੀ ਇੱਕ ਉਹ ਚਿਪ ਹੁੰਦਾ, ਉਹਦਾ ਜਿਹੜਾ ਰਾਅ ਮਟੀਰੀਅਲ ਹੈ ਉਹ ਚਾਈਨਾ ਕੋਲ ਹੀ ਹੈ। ਹੁਣ ਉਹਦੇ ਜੋ ਲੱਗੇ ਹੋਏ ਆ ਕਿ ਉਹਨੂੰ ਆਪਾਂ ਕਿਸ ਤਰ੍ਹਾਂ ਕਰ ਲਈਏ, ਲੇਕਿਨ ਇੱਕਦਮ ਅਸੀਂ ਕਹਿ ਨਹੀਂ ਸਕਦੇ ਕਿ ਅਸੀਂ ਆਤਮ ਨਿਰਭਰ ਹੋ ਜਾਵਾਂਗੇ, ਕਿਉਂਕਿ ਚਾਈਨੀਜ਼ ਇਕੋਨਮੀ ਆਲਰੇਡੀ 14-15 ਟ੍ਰਿਲੀਅਨ ਡਾਲਰ ਪਹੁੰਚ ਚੁੱਕੀ ਹੈ। ਅਮਰੀਕਨ ਦੀ ਇਕਨੋਮੀ ਰਫਲੀ 25 27 ਟ੍ਰਿਲੀਅਨ ਡਾਲਰ ਹੈ, ਅਸੀਂ ਹਲੀ 4 ਟ੍ਰਿਲੀਅਨ ਡਾਲਰ ਦੇ ਉੱਪਰ ਹੈ। ਤੇ ਉਹ ਔਰ ਦੂਜਾ ਵਰਲਡ ਦਾ WTO ਹੈ। ਮਤਲਬ ਇਹ ਸੱਦੇ ਜੋ ਹੈ, ਇਹ ਇੱਕ ਪੋਪੂਲਿਜ਼ਮ ਵਿਜ਼ਨਸ ਹੈ ਇੱਕ ਤਰ੍ਹਾਂ ਦਾ ਲੋਕਾਂ ਨੂੰ ਕਰਨ ਵਾਸਤੇ, ਔਰ ਚਲੋ ਹੌਸਲਾ ਵੀ ਵੱਧਦਾ, ਲੇਕਿਨ ਇੱਕ ਗਲੋਬਲ ਇਕਨੋਮੀ 'ਚ ਟੋਟਲੀ ਇੰਡੀਪੈਂਡੈਂਟ ਹੋਣਾ ਮੇਰੇ ਹਿਸਾਬ ਨਾਲ ਨਾਮੁਮਕਿਨ।
ਮੇਡ ਇਨ ਇੰਡੀਆ ਦਾ ਕਾਫੀ ਪਹਿਲਾਂ ਨਾਰਾ ਚੱਲਦਾ ਰਿਹਾ, ਹੁਣ ਇਹ 5 ਸਾਲ ਕਿਹੜਾ ਨਾਰਾ ਚੱਲਣ ਦੀ ਸੰਭਾਵਨਾ? ਕਿਉਂਕਿ ਲੋਕਾਂ ਨੂੰ ਵੀ ਨਾਲ ਜੋੜਨਾ ਹੁੰਦਾ, ਪੋਲੀਟੀਕਲ ਲੋਕਾਂ ਨੂੰ।
ਨਹੀਂ, ਨਾਰਾ ਉਹੀ ਚੱਲ ਰਿਹਾ, Make in India, make for the world। India 'ਚ ਬਣਾਓ, ਪੂਰੇ ਦੇਸ਼ ਵਾਸਤੇ। ਤੇ ਮੈਨੂੰ ਇਹ ਲੱਗਦਾ ਹੈ ਕਿ ਕੌਨਫੀਡੈਂਸ ਤੇ ਦਿੱਤਾ ਹੈ ਜੀ ਆਪਣਾ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਤੁਸੀਂ ਕਰ ਸਕਦੇ। ਹੁਣ ਦੇਖੋ, ਇਹਦੇ 'ਚ ਮੈਂ ਤੁਹਾਨੂੰ ਦੱਸਾਂ, ਇੱਕ ਫੁੱਟਵੇਅਰ ਸੈਕਟਰ ਔਰ ਇੱਕ ਟੋਏ ਸੈਕਟਰ, ਮਤਲਬ ਅੱਛਾ ਚਾਈਨਾ ਕੋਲ ਹੀ ਹੈ। ਐਤਕੀ ਇਹਨਾਂ ਨੇ ਇਹ ਸੱਦਾ ਦੇ ਦਿੱਤਾ ਕਿ ਆਉਣ ਵਾਲੇ ਟਾਈਮ 'ਚ ਜੋ ਖਿਲੌਣੇ ਮੈਨੂਫੈਕਚਰਿੰਗ ਹੈ, ਉਹ ਇੰਡੀਆ ਉੱਪਰ ਬਹੁਤ ਹੋ ਜਾਏਗਾ। ਮਤਲਬ ਸਾਡੀ ਪੂਰੀ ਸਪੋਰਟ ਹੈ ਟੋਏ ਮੈਨੂਫੈਕਚਰਿੰਗ ਨੂੰ ਔਰ ਇੱਕ ਫੁੱਟਵੇਅਰ ਮੈਨੂਫੈਕਚਰਿੰਗ ਨੂੰ, ਜਿਹਦੇ 'ਚ ਕਿ ਜਿਵੇਂ ਤੁਸੀਂ ਪਾਏ ਆ ਨਾਨ ਲੈਦਰ ਜਾਂ ਮੈਂ ਪਾਏ ਆ ਲੈਦਰ, ਵੀ ਇਹਨਾਂ ਨੂੰ ਹੀ ਨਾਨ ਲੈਦਰ, ਲੈਦਰ ਔਰ ਟੋਏ ਖਿਲੌਣਿਆਂ ਨੂੰ ਗੌਰਮੈਂਟ ਆਫ ਇੰਡੀਆ ਕਹਿ ਰਹੀ ਹੈ ਸਾਡੀ ਪੂਰੀ ਸਪੋਰਟ ਹੈ ਜੀ, ਬਈ ਆਉਣ ਵਾਲੇ ਟਾਈਮ 'ਚ ਅਸੀਂ ਇਹਨਾਂ ਨੂੰ ਪੂਰਾ ਉਠਾਉਣਾ ਹੈਗਾ।
ਐਗਰੀਕਲਚਰ ਦੀ ਤੁਸੀਂ ਗੱਲ ਕੀਤੀ ਹੈ, ਇਹਨਾਂ ਦਿਨਾਂ ਦੌਰਾਨ ਆਰਗੈਨਿਕ ਜਿਹੜਾ ਹੈਗਾ ਫਸਲਾਂ ਸਬਜ਼ੀਆਂ ਵੱਲ ਲੋਕਾਂ ਦਾ ਧਿਆਨ ਹੈ, ਕਿਉਂਕਿ ਬਿਮਾਰੀਆਂ ਲੱਗ ਰਹੀਆਂ ਨੇ, ਕੈਂਸਰ ਦੀ ਗੰਭੀਰ ਬਿਮਾਰੀ ਆ। ਬਜਟ ਵਿੱਚ ਇਹ ਵੀ ਕਿਹਾ ਕਿ ਹਰ ਜ਼ਿਲ੍ਹੇ 'ਚ ਕੈਂਸਰ ਹਸਪਤਾਲ ਬਣਾਏ ਜਾਣਗੇ, ਪਰ ਆਰਗੈਨਿਕ ਫਸਲਾਂ ਬਾਰੇ, ਖੇਤੀ ਬਾਰੇ ਕੁਝ ਹੈ ਗੱਲ ਰੱਖਿਆ ਬਜਟ ਸਪੈਸ਼ਲ?
ਨਹੀਂ, ਐਸਾ ਕੁਝ ਨਹੀਂ ਆਇਆ। ਹਾਲਾਂਕਿ ਉਹ ਸ਼੍ਰੀ ਧਨ, ਸ਼੍ਰੀ ਜਿਹਨੂੰ ਮਿਲਟਸ ਕਹਿੰਦੇ ਆਪਾਂ ਉਹਨੂੰ, ਸ਼੍ਰੀ ਸਿਰ, ਹਾਂ, ਉਹ ਕਿਹਾ ਸੀਗਾ ਮੈਡਮ ਨੇ ਕਿ ਉਹਨਾਂ ਨੂੰ ਵੀ ਵਧਾਇਆ ਕੀਤਾ ਜਾਏਗਾ। ਪਰ ਗੌਰਮੈਂਟ ਨੇ ਨਾ ਦੇਖੋ ਦੋ ਕੰਮ ਉਹਦੇ 'ਚ ਅੱਛੇ ਕੀਤੇ। ਇੱਕ ਤੇ ਯੂਨਾਈਟਿਡ ਨੇਸ਼ਨਸ we Year of the Millet declare ਕੀਤਾ ਇਹਨਾਂ ਨੇ, ਕਰਵਾਇਆ। ਔਰ ਦੂਜਾ ਕੀ ਹੈ, ਮਿਲਟਸ ਦੇ ਉੱਪਰ, ਜਿਹੜੇ ਮਿਲਟਸ ਹੈ, ਮੋਟਾ ਅਨਾਜ ਕਹਿ ਦਿੰਦੇ, ਉਹਦਾ ਉੱਪਰ ਗੌਰਮੈਂਟ ਦਾ ਫੋਕਸ ਹੈ। ਪਰ ਇਹ ਤੁਸੀਂ ਦੇਖੋ ਕਿ ਬਜਟਸ ਦੇ ਅੰਦਰ ਨਾ 1990 95 ਤੋਂ ਬਾਅਦ ਬਜਟਸ ਆਪਣੇ ਆਪ 'ਚ ਇੱਕ ਬੜਾ ਲਿਮਟਿਡ ਰੋਲ ਹੈ। ਪਹਿਲੇ ਬਜਟ ਦਾ 1995 ਤੋਂ ਪਹਿਲੇ ਬਹੁਤ ਵੱਡਾ ਰੋਲ ਹੋਇਆ ਕਰਦਾ ਸੀ, ਰੇਲਵੇ ਦਾ ਵੱਖਰਾ ਬਜਟ ਸੀ, ਇਹਦਾ ਵੱਖਰਾ ਸੀ। ਹੁਣ ਕੀ ਹੈ ਕਿ ਨਾਰਮਲ ਗੌਰਮੈਂਟ ਦੀ ਪਾਲਿਸੀਆਂ ਰੂਟੀਨ ਦੇ ਵਿੱਚ ਹੀ ਚੱਲਦੀਆਂ ਰਹਿੰਦੀਆਂ। ਬਜਟ ਇੱਕ ਤਰ੍ਹਾਂ ਦਾ ਇੱਕ ਹੈ ਕਿ ਚੱਲ ਰਿਹਾ, ਪਰ ਮੇਰੇ ਹਿਸਾਬ ਨਾਲ ਅਗਰ ਬਜਟ ਨਹੀਂ ਵੀ ਲੈ ਕੇ ਆਉਂਦੇ ਇਸ ਤਰ੍ਹਾਂ ਦਾ, ਤਾਂ ਕੋਈ ਜ਼ਿਆਦਾ ਫਰਕ ਪੈਣਾ ਨਹੀਂ। ਤੋ ਉਹ ਕਿਉਂਕਿ ਸਾਰੀ ਚੀਜ਼ ਰੂਟੀਨ 'ਚ ਹੋ ਗਈ। ਹੁਣ GST ਤੁਹਾਡਾ ਬੜਾ ਹੀ ਵੱਖਰਾ ਹੋ ਗਿਆ। ਪਹਿਲੇ ਕਹਿੰਦੇ ਸੀ ਇਹ ਵੱਧ ਗਿਆ, ਘਟ ਗਿਆ, ਇਹਦੇ ਰੇਟ ਵੱਧ ਗਏ, ਲੋਕ ਦੇਖਦੇ ਸੀ। ਹੁਣ ਤੇ GST 'ਚ ਹਰ ਤੀਜੇ ਚੌਥੇ ਮਹੀਨੇ ਹੀ ਉਹ ਕਰ ਲੈਂਦੇ।
ਡਬਲ ਡਬਲ ਵੀ ਲੱਗ ਜਾਂਦਾ ਕਈ ਵਾਰ, ਤੁਹਾਨੂੰ ਘਰੇ ਵੀ ਦੇਣਾ ਪੈਂਦਾ, ਇੰਡਸਟਰੀ 'ਚ ਵੀ ਦੇਣਾ ਪੈਂਦਾ।
ਹਾਂ।
ਪਰ ਨਾਲ ਇੱਕ ਜਿਹੜਾ ਹਾਇਰ ਐਜੂਕੇਸ਼ਨ ਦੀ ਬੜੀ ਮੁਸ਼ਕਲ ਹੈ, ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਜਿਹੜੀਆਂ ਪੋਸਟਾਂ ਬਹੁਤ ਖਾਲੀ ਪਈਆਂ ਨੇ, ਉਹ ਭਰਨ ਬਾਰੇ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਬੱਚੇ ਉਸ ਲੈਵਲ 'ਤੇ ਪਹੁੰਚ ਬਣ ਸਕਣ।
ਗੱਲ ਹੈ ਕਿ ਦੇਖੋ, ਇੱਕ ਤੇ 10,000 ਸੀਟਾਂ ਇਹਨਾਂ ਨੇ ਮੈਡੀਕਲ ਕਾਲਜਿਸ ਵਧਾਈਆਂ ਨੇ, that's number 1। Number 2, ਜਿਹੜੇ 23 IIT ਦੇ ਕਾਲਜਿਸ ਨੇ, 23।
ਉਹ ਨਹੀਂ, 23 ਆਲਰੇਡੀ ਹੈਗੇ ਆਈਆਈਟੀ ਦੇ ਕਾਲਜ, ਉਹਦੇ ਅੰਦਰ ਸੀਟਾਂ ਵਧਾਈਆਂ ਜਾਣਗੀਆਂ ਔਰ ਉਹਨਾਂ ਨੂੰ ਪੈਸਾ ਦਿੱਤਾ ਜਾਏਗਾ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨ ਦਾ, ਤਾਂ ਕਿ ਉਹ ਵਰਲਡ ਕਲਾਸ ਇਨਫਰਾਸਟ੍ਰਕਚਰ ਬਣ ਜਾਏ। ਕਿਉਂਕਿ ਸਾਡੇ ਦੇਸ਼ ਦੇ ਅੰਦਰ ਦੇ ਦੋ ਐਸੇ ਇੰਸਟੀਚਿਊਟ ਹੈ ਜਿਹੜੇ ਵਰਲਡ ਕਲਾਸ ਹੈ, ਇੱਕ ਆਈਆਈਟੀ ਔਰ ਇੱਕ ਆਈਆਈਐਮ, ਦੋਨੋਂ। ਕਿਉਂਕਿ ਤੁਸੀਂ ਦੇਖਦੇ ਹੋ ਨਾ, ਜਿਹੜੇ ਵਰਲਡ 'ਚ ਟੌਪ ਦੇ ਅੱਜ ਦੀ ਡੇਟ 'ਚ ਸੀਈਓਜ਼ ਨੇ, ਸੁੰਦਰ ਪਿਚਾਈ, ਸਤਿਆ ਨਾਦੇਲਾ, ਇਹ ਜ਼ਿਆਦਾਤਰ ਆਈਆਈਟੀਜ਼ ਤੋਂ ਆਉਂਦੇ ਜਾਂ ਫਿਰ ਐਨਆਈਟੀਜ਼, ਜਿਨ੍ਹਾਂ ਨੂੰ ਪਹਿਲੇ ਆਪਾਂ ਆਰਈਸੀ ਕਹਿੰਦੇ ਸੀ। ਤੇ ਉਹ ਸਾਡਾ ਇੱਕ ਤਰ੍ਹਾਂ ਦਾ ਗੌਰਵ ਹੈ, ਉਹ ਸਾਡੇ ਬ੍ਰਾਂਡ ਐਮਬੈਸਡਰ ਹੈ, ਚਾਹੇ ਉਹ ਬੰਗਾ ਜੀ ਹੈ, ਅਜੇ ਬੰਗਾ ਜੀ ਹੈ ਜਾਂ ਫਿਰ ਇੰਦਰਾ ਨੂਈ ਹੈ, ਇਹ ਲੋਕ ਸਾਰੇ ਹੈ। ਸੋ ਉਹਨਾਂ ਨੂੰ ਵਧਾਉਣ ਵਾਸਤੇ ਕਹਿੰਦੇ ਵੀ ਜੋ ਉਹਨਾਂ ਨੂੰ ਸਪੋਰਟ ਚਾਹੀਦੀ ਹੈ, ਅਸੀਂ ਦੇਣ ਨੂੰ ਤਿਆਰ ਹੈ ਆਈਆਈਟੀਜ਼ ਨੂੰ। ਔਰ 10,000 ਮੈਡੀਕਲ ਸੀਟਸ ਵੀ ਆਉਣਗੀਆਂ। ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਕਿਹਾ ਕਿ 5000 ਕਰੋੜ ਏਆਈ ਚ ਆਏਗਾ ਐਜੂਕੇਸ਼ਨ ਫੀਲਡ 'ਚ। ਉਹ ਨੈਚੁਰਲੀ ਹੁਣ ਇਹ ਸਪੈਸੀਫਾਈ ਨਹੀਂ ਹੈ, ਬਜਟ ਪੂਰਾ ਦੇਖ ਕੇ ਪਤਾ ਲੱਗੇਗਾ।
ਯੂਨੀਵਰਸਿਟੀਆਂ ਬਾਰੇ ਕੁਝ ਹੈ, ਕੁਝ ਨਵਾਂ?
ਐਸਾ ਕੁਝ ਨਹੀਂ। ਹਾਂ, ਰਿਸਰਚ ਬਾਰੇ ਥੋੜੀ ਬਹੁਤ ਗੱਲ ਹੋਈ ਹੈ ਕਿ ਬਈ ਰਿਸਰਚ ਨੂੰ, ਹਾਂ, ਕਿਵੇਂ ਵਧਾਉਣਾ ਹੈਗਾ। ਔਰ ਇਹਨਾਂ ਨੇ ਇਹ ਵੀ ਕਿਹਾ ਵੀ ਪ੍ਰਾਈਵੇਟ ਸੈਕਟਰ ਵੀ ਰਿਸਰਚ ਲੈ ਕੇ ਆਏ। ਸੋ that is there. ਪਰ ਕਿਉਂਕਿ ਜਿਵੇਂ ਮੈਂ ਕਿਹਾ ਵੀ 1 ਘੰਟੇ ਦਾ ਕੰਮ ਹੈ, 1 ਘੰਟੇ 'ਚ ਬਹੁਤ ਸਪੈਸੀਫਾਈ ਨਹੀਂ, ਜਿਵੇਂ ਬਜਟ ਦਾ ਡਾਕੂਮੈਂਟ ਆਏਗਾ ਉਹਦੇ 'ਚੋਂ ਫਰਦਰ।
ਕਈ ਥਾਵਾਂ ਤੇ ਤਾਂ ਵਿੱਤ ਮੰਤਰੀ ਨੇ ਕਿਹਾ ਵੀ ਆਹ ਕਰਾਂਗੇ ਕਰਾਂਗੇ, ਦੱਸਿਆ ਨਹੀਂ ਕਿਵੇਂ ਕਰਾਂਗੇ, ਕੀ ਕਰਾਂਗੇ, ਹੈ ਨਾ? ਇਹ ਵੀ ਇੱਕ ਦਿੱਕਤ ਹੈ।
ਇਹ ਦੇਖੋ, ਘੰਟੇ ਦੇ 'ਚ ਬਹੁਤ ਸਾਰਾ ਟੱਚ ਤੁਸੀਂ ਸਾਰਾ ਕਰਨਾ ਹੈ, ਡੀਪ ਤੁਸੀਂ ਜ਼ਿਆਦਾ ਜਾ ਨਹੀਂ ਸਕਦੇ ਔਰ ਕੁਝ ਪੋਲੀਟੀਕਲੀ ਜਾਂਦੇ ਵੀ ਨਹੀਂ ਹੈਗੇ।
ਕੀ ਕਹੋਗੇ ਹਾਂ ਜਾਂ ਨਾ ਦੇ ਵਿੱਚ ਕਿ ਕੁਝ ਨਵਾਂਪਣ ਨਜ਼ਰ ਆਇਆ ਜਾਂ ਨਹੀਂ ਆਇਆ?
ਦੇਖੋ, ਮੈਂ ਤਾਂ ਇਹ ਕਹਿ ਰਿਹਾ ਵੀ 11 ਸਾਲ ਮੋਦੀ ਸਾਹਿਬ ਦੀ ਸਰਕਾਰ ਹੋ ਗਈ ਹੈ, ਇਹਨਾਂ ਦਾ ਨਾ ਕਦੀ ਵੀ ਜੋ ਮੈਨੂੰ ਲੱਗਦਾ ਕਿ ਸ਼ਾਰਟ ਟਰਮ ਵਿਜ਼ਨ ਰਿਹਾ ਹੀ ਨਹੀਂ। ਇਹ ਹਮੇਸ਼ਾ ਲੌਂਗ ਟਰਮ ਲੈ ਕੇ ਚੱਲ ਰਹੇ ਨੇ ਔਰ ਬਜਟ ਉਹਦੇ ਚੋਂ ਇੱਕ ਪੜਾਅ ਹੈ। ਜਿਵੇਂ ਆਪਾਂ ਮੰਨ ਲਿਆ ਕਿ ਇਹ 20 ਸੀੜੀਆਂ ਚੜ੍ਹ ਕੇ ਅਸੀਂ ਜਾਣਾ, ਇਹ ਹਰ ਵਾਰ ਇੱਕ ਇੱਕ ਸੀੜੀ ਉੱਪਰ ਚੜ੍ਹ ਰਹੇ ਨੇ।
ਸਹਿਜਤਾ ਨਾਲ ਕੰਮ ਕਰਦੇ।
ਸਹਿਜਤਾ ਨਾਲ, ਔਰ ਏਜੰਡਾ ਕਲੀਅਰ ਹੈ, ਫੋਕਸ ਹੈ ਕਿ ਵੀ ਜਾਣਾ ਵੀ ਹੈ। ਇਹ ਨਹੀਂ ਕਿ ਇੱਕ ਸੀੜੀ ਚੜ੍ਹੇ ਫਿਰ ਪਿੱਛੇ ਆ ਗਏ, ਐਸਾ ਨਹੀਂ ਹੈ।
ਇੱਕ ਨਵਾਂ ਆਇਆ ਬਜਟ ਦੇ ਵਿੱਚ, ਜਿਹੜਾ ਕਹਿੰਦੇ ਸਾਡਾ ਜਿਹੜਾ ਪੁਰਾਣਾ ਸਾਹਿਤ ਹੈ ਉਹਨੂੰ ਵੀ ਸੰਭਾਲਾਂਗੇ, ਉਹਦੇ ਵਾਸਤੇ ਵੀ ਬਜਟ ਰੱਖਿਆ, ਉਹ ਮਤਲਬ ਪਹਿਲੀ ਵਾਰ ਸ਼ਾਇਦ ਹੋਇਆ।
ਹਾਂ, ਨਹੀਂ, ਇਹ ਬੜਾ ਅੱਛਾ ਰਿਹਾ। ਇਹਨੂੰ ਉਹਨਾਂ ਨੇ ਕਿਹਾ ਵੀ repository of Indian knowledge system, ਉਹਨੂੰ ਪੂਰੇ ਨੂੰ ਡਾਕੂਮੈਂਟ ਕੀਤਾ ਜਾਏਗਾ ਔਰ ਉਹਨੂੰ ਡਾਕੂਮੈਂਟ ਕਰਕੇ ਫਿਰ ਉਹਨੂੰ ਵਧਾਇਆ ਜਾਏਗਾ। ਕਿਉਂਕਿ ਦੇਖੋ, ਇਹ ਨਾ ਮੈਂ ਕਹਿ ਰਿਹਾ ਵੀ ਆਪਣੀ ਸਰਕਾਰ ਇੰਨਾ ਲੇਟ ਹੈ ਕੰਮ ਕਰ ਰਹੀ ਹੈ, I am pained, ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਲੇਕਿਨ ਚਲੋ ਅੱਜ ਵੀ ਕਰ ਇਹ 75 ਸਾਲ ਹੋ ਗਏ ਆਪਾਂ ਨੂੰ, ਲੇਕਿਨ ਇਹ ਕੰਮ ਸਰਕਾਰ ਨਹੀਂ ਕਰ ਪਾਈ।
ਪਹਿਲਾਂ 40-50 ਸਾਲ ਪਹਿਲਾਂ ਚਾਹੀਦਾ।
ਲੇਕਿਨ ਮੈਂ ਇਹਦੇ 'ਚ ਤੁਹਾਨੂੰ ਕਹਿਣਾ ਚਾਹਾਂਗਾ ਕਿ ਇਹ ਕੰਮ ਆਲਰੇਡੀ ਪਤੰਜਲੀ ਵਾਲਿਆਂ ਨੇ ਕਰ ਲਿਆ, ਜਿਹੜੇ ਬਾਬਾ ਰਾਮਦੇਵ ਨੇ ਆਲਰੇਡੀ ਇਹ ਕੰਮ ਕਰ ਲਿਆ। ਦੇਖੋ,
ਪ੍ਰਾਈਵੇਟ ਚੰਡੀਗੜ੍ਹ 'ਚ ਕੀਤਾ, ਪੰਜਾਬ ਦਾ ਪੰਜਾਬ ਡਿਜੀਟਲ ਲਾਇਬ੍ਰੇਰੀ ਆ, ਸਾਰਾ ਸਕੈਨ ਕਰਤੇ ਡਾਕੂਮੈਂਟ ਉਹਨਾਂ ਨੇ।
ਨਹੀਂ, ਇਹ ਹਾਂ, ਇਹ ਤੁਸੀਂ ਚਲੋ ਅੱਛਾ ਮੈਨੂੰ ਦੱਸਿਆ ਪੰਜਾਬ ਦੇ ਲੈਵਲ ਤੇ ਹੋ ਰਿਹਾ, ਪਰ ਮੈਂ ਕਹਾਂਗਾ ਕਿ ਜੋ ਮੈਂ ਫੋਲੋ ਕਰਦਾ ਕਿ ਆਯੁਰਵੇਦਾ ਹੈ, ਯੋਗਾ ਹੈ, ਇਹ ਤੇ ਸਾਡੀ ਆਪ ਦੀ ਧਰੋਹਰ ਸੀ।
ਆਪਣੇ ਲੈਵਲ ਤੇ ਜਾਣੀ ਉਪਰਾਲੇ ਹੋ ਰਹੇ।
ਇਹਨੂੰ ਗਵਰਨਮੈਂਟ ਆਫ ਇੰਡੀਆ ਨੇ ਇੰਨਾ ਉੱਚੇ ਨਹੀਂ ਲੈ ਕੇ ਗਏ ਜਿੰਨਾ ਕਿ ਬਾਬਾ ਰਾਮਦੇਵ ਕੱਲਾ ਲੈ ਗਿਆ। ਅੱਜ ਪਤੰਜਲੀ ਦੇ ਜਿਹੜੇ ਸੇਲਸ ਟਰਨਓਵਰ ਹੈ ਇੱਕ ਸਾਲ ਦੀ, ਉਹ ਤਕਰੀਬਨ 1 ਲੱਖ ਕਰੋੜ ਰੁਪਏ ਦੀ ਹੈ। ਉਹ ਸਾਰੇ ਜਾਂ ਤੇ ਆਯੁਰਵੇਦ ਦੇ ਪ੍ਰੋਡਕਟਸ ਹੈ ਜਾਂ ਸਮਝ ਲਓ ਜਿਹੜੀ ਆਪਾਂ ਖਾਣੇ ਪੀਣੇ ਵਾਲੇ ਨੇ, ਔਰ ਉਹਦੇ 'ਚ ਵੀ ਆਯੁਰਵੇਦ ਵਾਲੇ ਹੈ ਨਾ ਦਵਾਈਆਂ ਇਹ ਉਹ, ਜਿਵੇਂ ਜਿਹਨੂੰ ਕਦੀ ਆਪਾਂ ਮੰਨਦੇ ਹੀ ਨਹੀਂ ਸੀ, ਉਹਨੂੰ ਆਪਾਂ ਚੂਰਨਬਾਜ਼ ਕਹਿੰਦੇ ਸੀ, ਉਹਦੀ 1 ਲੱਖ ਕਰੋੜ ਰੁਪਏ ਦੀ ਸੇਲ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕੀ ਕੀਤਾ, ਜਿਹੜੇ ਉਹਨਾਂ ਦੇ ਨਾਲ ਹੈ ਆਚਾਰਿਆ ਬਾਲਕ੍ਰਿਸ਼ਨ, ਕਿ ਆਪਣੀ ਇੱਕ ਇੱਕ ਜੜੀ ਬੂਟੀ ਨੂੰ ਉਹਨਾਂ ਨੇ ਜੈਨੇਟਿਕਲੀ ਜੀਨੋਮ ਕਰਕੇ ਪ੍ਰੋਪਰ ਉਹਦੀ ਸੀਕੁਐਂਸਿੰਗ ਕਰ ਦਿੱਤੀ ਹੈ। ਉਹ ਆਲਰੇਡੀ ਕਰ ਚੁੱਕੇ ਹੈ ਔਰ ਕਰਦੇ ਜਾ ਰਹੇ ਹੈ ਆਪਣੇ ਪਲਾਂਟਸ, ਆਪਣੇ ਛੋਟੇ ਛੋਟੇ ਪਲਾਂਟਸ ਹੈ ਵੀ ਜਵੈਣ ਦਾ ਕੀ ਫਾਇਦਾ ਹੈ, ਇਹ ਕੀ ਹੈ, ਨਿੰਮ ਦਾ ਕੀ ਫਾਇਦਾ ਹੈ, ਇਹ ਕੀ ਹੈ, ਉਹਨੂੰ ਕਰ ਚੁੱਕੇ ਹੈ। ਤੇ ਮੈਂ ਮਨ 'ਚ ਕਈ ਵਾਰ ਸੋਚਦਾ ਸੀਗਾ ਜਦ ਮੈਂ ਪ੍ਰੋਗਰਾਮ ਦੇਖਦਾ ਸੀ ਉਹਨਾਂ ਦਾ ਕਿ ਯਾਰ ਆਪਣੀ ਗਵਰਨਮੈਂਟ ਆਫ ਇੰਡੀਆ ਇਹ ਕੰਮ ਨਹੀਂ ਕਰ ਪਾਈ ਜੋ ਇਹਨਾਂ ਨੇ ਕਰ ਦਿੱਤਾ। ਤੇ ਪਰ ਹੁਣ ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਐਟਲੀਸਟ ਗਵਰਨਮੈਂਟ ਆਫ ਇੰਡੀਆ ਨੇ ਇਸ ਚੀਜ਼ ਦੇ ਤਰਫ ਇੱਕ ਕਦਮ ਤੇ ਵਧਾਇਆ।
ਹੋਰ ਲੰਮਾ ਤੁਸੀਂ ਕਾਫੀ ਪੁਆਇੰਟ ਲਿਖੇ ਨੇ, ਕੋਈ ਹੋਰ ਪੁਆਇੰਟ ਨਜ਼ਰ ਆਇਆ ਤੁਹਾਡੇ ਕੋਲ ਕਿ ਜੋ ਪਬਲਿਕ ਨੂੰ ਦੱਸਣਾ ਹੋਵੇ, ਕੀ ਹੈ ਖਾਸ?
ਯੈਸ, ਦੇਖੋ, ਇੱਕ ਤੇ ਨਾ ਜਿਹੜੀ ਉਡਾਨ ਸਕੀਮ ਹੈ ਉਹਨੂੰ ਵਧਾਇਆ ਗਿਆ, ਜਿਹਦੇ 'ਚ ਕੀ ਤੁਸੀਂ ਦੇਖਿਆ ਏਅਰਪੋਰਟਸ ਆਪਣੇ ਹੁਣ ਮਿਡਲ ਕਲਾਸ ਵਾਸਤੇ ਈਜ਼ੀ ਹੋ ਗਿਆ। 120 ਨਵੀਂ ਡੈਸਟੀਨੇਸ਼ਨਸ ਨਾਲ ਜੋੜਿਆ ਜਾਏਗਾ, ਨੰਬਰ 1।
ਛੋਟੇ ਸ਼ਹਿਰਾਂ 'ਚ ਮਤਲਬ ਕਹਿ ਰਿਹਾ ਹਨਾ?
ਨੈਚੁਰਲੀ ਵੱਡੇ ਤੇ ਹੈ ਹੀ ਆਲਰੇਡੀ। ਦੂਜਾ ਕੀ ਹੈ ਕਿ ਜਿਹੜੇ ਆਪਣੇ ਭਰਾ ਹੈਗੇ ਜ਼ੋਮੈਟੋ ਵਗੈਰਾ 'ਚ ਕੰਮ ਕਰਦੇ ਆ, ਖਾਣਾ ਦਿੰਦੇ ਆ, ਜ਼ੋਮੈਟੋ, ਸਵਿਗੀ, ਇਹ ਉਹ, ਉਹਨਾਂ ਵਾਸਤੇ ਵੀ ਸੋਸ਼ਲ ਸਿਕਿਉਰਿਟੀ ਆਈ ਜਾਏਗੀ। ਉਹਨਾਂ ਨੂੰ ਮੰਨੋ ਕਿ ਸੋਸ਼ਲ ਸਿਕਿਉਰਿਟੀ ਮਤਲਬ ਪ੍ਰੋਵੀਡੈਂਟ ਫੰਡ ਹੋਏਗਾ ਜਾਂ ਕੋਈ ਉਹਨਾਂ ਦੀ ਛੋਟੀ ਪੈਨਸ਼ਨ ਹੋਏਗੀ ਜਾਂ ਇੰਸ਼ੋਰੈਂਸ ਹੋਏਗੀ, ਉਹਨਾਂ ਦੀ ਜੋਬ ਸਿਕਿਉਰਿਟੀ ਹੋਏਗੀ। ਸੋ ਇਹ ਵੀ ਆਏਗਾ, ਇਹ ਮੈਨੂੰ ਅੱਛਾ ਲੱਗਿਆ। ਔਰ ਇਸ ਤੋਂ ਇਲਾਵਾ ਉਹ ਤੁਸੀਂ ਦੇਖ ਹੀ ਲਿਆ ਵੀ ਜੋ 12 ਲੱਖ ਰੁਪਏ ਤੱਕ ਇਨਕਮ ਟੈਕਸ ਦੀ ਉਹ ਹੈ, ਉਹ ਵੀ I think.
ਮੱਧ ਵਰਗ ਥੋੜੀ ਰਾਹਤ ਮਹਿਸੂਸ ਕਰੇਗਾ ਜਾਂ EMPLOYEES ਨੂੰ ਫਾਇਦਾ ਹੋ ਜਾਏਗਾ।
ਹਾਂ, ਕਿਉਂਕਿ ਹਾਂ, ਜੋ ਸੈਲਰੀਡ ਕਲਾਸ ਹੈ ਉਹਨੂੰ ਫਾਇਦਾ ਹੋਏਗਾ। ਇਲੈਕਸ਼ਨ ਵੀ ਆ ਰਹੇ ਹਨ। ਔਰ ਇੱਕ ਅੱਛੀ ਚੀਜ਼ ਹੋਰ ਲੱਗੀ ਐਤਕੀ ਵੀ ਐਤਕੀ ਜ਼ਿਆਦਾ ਸਬਸਿਡੀਆਂ ਦੀ ਨਹੀਂ ਗੱਲ ਕੀਤੀ ਗਈ, ਕਿਉਂਕਿ ਸਬਸਿਡੀਆਂ ਨਾਲ ਮੇਰੇ ਹਿਸਾਬ ਨਾਲ ਆਦਮੀ ਨੂੰ ਨਕਾਰਾ ਕਰਨਾ ਹੋਏ ਤੇ ਸਬਸਿਡੀਆਂ ਦਿਓ ਉਹਨੂੰ, ਨਹੀਂ ਤੇ ਅਦਰਵਾਈਜ਼ ਉਹਨੂੰ ਹੈਲਪ ਕਰੋ, ਉਹਨੂੰ ਬਣਾਓ। ਔਰ ਉਹਦੇ ਸਭ ਤੋਂ ਅੱਛਾ ਚੀਜ਼ ਜੋ ਚਾਈਨੀਜ਼ ਮਾਡਲ ਹੈ ਕਿ ਆਪਣਾ ਇਨਫਰਾਸਟਰਕਚਰ ਇੰਨਾ ਵਧੀਆ ਬਣਾ ਦਿਓ ਕਿ ਬਈ ਤੁਹਾਡੇ ਪਿੰਡ ਨਾਲ ਸਭ ਕੁਝ ਕਨੈਕਟਡ ਹੋਏ, ਹਰ ਘਰ ਦੇ ਅੰਦਰ ਇੱਕ ਪਾਣੀ ਦਾ ਕਨੈਕਸ਼ਨ ਹੋਏ, ਬਿਜਲੀ ਦਾ ਕਨੈਕਸ਼ਨ ਹੋਏ, ਜਗ੍ਹਾ ਕਨੈਕਟਡ ਹੋਏ, ਮੋਬਾਈਲ ਫੋਨ ਹੋਏ, ਔਰ ਫਿਰ ਨਾਰਮਲ ਤੇ ਫਿਰ ਬੰਦਾ ਕੰਮ ਕਰਕੇ ਪੈਸੇ ਕਮਾ ਹੀ ਲੈਂਦਾ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜਾਣਕਾਰੀ ਦੇਣ ਲਈ। ਸੋ ਪ੍ਰੋਫੈਸਰ ਚੱਡਾ ਨੇ ਕਾਫੀ ਡਿਟੇਲ ਵਿੱਚ ਦੱਸਿਆ ਕਿ ਬਜਟ ਦੇ ਵਿੱਚ ਕੀ ਨਵਾਂਪਣ ਹੈ, ਪਰ ਇਹਨਾਂ ਨੇ ਇੱਕ ਇਹ ਵੀ ਕਿਹਾ ਕਿ ਸਰਕਾਰ ਰੂਟੀਨ ਨਾਲ ਚੱਲਦੀ ਹੈ, ਜੇਕਰ ਬਜਟ ਨਾ ਵੀ ਹੋਵੇ ਤਾਂ ਵੀ ਸਰਕਾਰ ਚੱਲ ਸਕਦੀ ਆ। ਪਰ ਫਿਰ ਵੀ ਇਹਨਾਂ ਨੇ ਕਿਹਾ ਕਿ ਕੁਝ ਨਵੀਆਂ ਗੱਲਾਂ ਨੇ ਤੇ ਇਹ ਵੀ ਕਿਹਾ ਕਿ ਇੰਡਸਟਰੀ ਨੂੰ ਥੋੜ੍ਹਾ ਜਿਹਾ ਗਰੋਥ ਹੋਣੀ ਚਾਹੀਦੀ ਆ ਤਾਂ ਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।